ਤਾਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ 'ਚ ਭਾਜੜਾਂ ਪੈ ਗਈਆਂ, ਕਿਉਂਕਿ ਫੋਰਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ, ਜਿਸ ਤੋਂ ਬਾਅਦ ਤਸਵੀਰ ਅਚਾਨਕ ਬਦਲ ਜਾਂਦੀ ਹੈ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅਥਰੂ ਗੈਸ ਦੇ ਗੋਲਿਆਂ ਦਾ ਅਚਾਨਕ ਮੀਂਹ ਵਾਰ ਦਿੱਤਾ ਗਿਆ ਹੈ ਫੋਰਸ ਦੇ ਵੱਲੋਂ ਔਰ ਕਿਸੇ ਨੂੰ ਵੀ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਤਾਂ 11 ਵਜੇ ਦੀ ਦਿੱਲੀ ਕੂਚ ਦੀ ਕਾਲ ਸੀਗੀ, ਤਾਂ ਉਸ ਕਾਲ ਤੇ ਜਿਵੇਂ ਕਿਸਾਨ ਅੱਗੇ ਨੂੰ ਤੁਰੇ ਤੇ ਨਾਲ ਹੀ ਕਿਸਾਨਾਂ ਦੇ ਉੱਤੇ ਇਹ ਗੋਲੇ ਦਾਗੇ ਗਏ, ਜਿਸ ਤੋਂ ਬਾਅਦ ਕਿਸਾਨਾਂ ਦੀ ਭੀੜ ਪਿੱਛੇ ਨੂੰ ਭੱਜਦੀ ਹੈ, ਕਿਉਂਕਿ ਅਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ, ਲਾਈਵ ਤਸਵੀਰ ਦਿਖਾ ਰਹੇ ਹਾਂ। ਅਚਾਨਕ ਅੰਦੋਲਨ ਦੀ ਤਸਵੀਰ ਬਦਲ ਗਈ ਹੈ, ਅਚਾਨਕ ਗੋਲੇ ਛੱਡੇ ਗਏ ਨੇ। ਹਾਲਾਂਕਿ ਮੀਟਿੰਗ ਦਾ ਸੱਦਾ ਕੇਂਦਰ ਦੇ ਵੱਲੋਂ ਦਿੱਤਾ ਗਿਆ, ਪਰ ਉੱਥੇ ਮਾਹੌਲ ਜਿਹੜੀ ਹੈ ਤਣਾਅਪੂਰਨ ਹੋ ਗਿਆ ਹੈ, ਸਥਿਤੀ ਬੇਕਾਬੂ ਹੋ ਗਈ ਹੈ ਅੰਦੋਲਨ ਦੀ। ਤਾਂ ਇਹ ਦੇਖ ਸਕਦੇ ਹੋ ਭੀੜ ਕਾਬੂ ਨਹੀਂ ਆ ਰਹੀ ਹੈ ਔਰ ਫੋਰਸ ਵੀ ਜਿਹੜਾ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡ ਰਹੀ ਹੈ ਔਰ ਹਾਲੇ ਹੋਰ ਵੀ ਬਲ ਪ੍ਰਯੋਗ ਕਰ ਸਕਦੀ ਹੈ ਫੋਰਸ। ਤਾਂ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਜੋ ਛੱਡੇ ਗਏ ਨੇ ਉਹ ਲਾਈਵ ਤੁਹਾਡੇ ਸਾਹਮਣੇ ਹੈ। ਹਾਲਾਤ ਇਸ ਵਕਤ ਸ਼ੰਭੂ ਬਾਰਡਰ ਤੇ ਤਣਾਅਪੂਰਨ ਹੋਏ ਪਏ ਨੇ। ਤੁਸੀਂ ਦੇਖ ਸਕਦੇ ਹੋ ਹਾਲਾਤ ਤਣਾਅਪੂਰਨ ਹੋਏ ਪਏ ਨੇ। ਕਿਸਾਨਾਂ ਦੀ ਭੀੜ ਪਿੱਛੇ ਭੱਜਦੀ ਨਜ਼ਰ ਆਈ ਹੈ, ਕਿਉਂਕਿ ਉੱਥੇ ਧੂਆਂ ਧੂਆਂ ਹੋ ਗਿਆ। ਮੌਕੇ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ। ਹਾਲੇ ਹੋਰ ਵੀ ਬਲ ਪੁਲਿਸ ਵਰਤ ਸਕਦੀ ਹੈ, ਸੀਆਰਪੀਐਫ ਵਰਤ ਸਕਦੀ ਹੈ, ਕਿਉਂਕਿ ਹਰਿਆਣਾ ਡੀਜੀਪੀ ਨੇ ਚੇਤਾਵਨੀ ਅਲਰਟ ਕੀਤਾ ਸੀਗਾ ਕਿ ਕੁਝ ਵੀ ਹੋ ਸਕਦਾ ਹੈ, ਬੱਚੇ ਔਰ ਔਰਤਾਂ ਜਿੰਨੀਆਂ ਵੀ ਨੇ ਅੱਗੇ ਨਾ ਆਉਣ। ਤਾਂ ਸਿੱਧੇ ਤੌਰ ਤੇ ਉਸ ਲੈਟਰ ਨੂੰ ਸਾਂਝਾ ਮੈਮੋਰੈਂਡਮ ਪੰਜਾਬ ਸਰਕਾਰ ਨੂੰ ਭੇਜਣਾ ਇਹ ਸੰਕੇਤ ਸੀਗੇ ਕਿ ਉੱਥੇ ਅੱਜ ਮਾਹੌਲ ਵਿਗੜ ਸਕਦਾ ਹੈ। ਹਾਲਾਂਕਿ ਇੱਕ ਪਾਸੇ ਕੇਂਦਰੀ ਮੰਤਰੀ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਸ਼ਾਂਤੀ ਬਣਾਈ ਰੱਖੋ, ਅਸੀਂ ਮੀਟਿੰਗ ਦੇ ਲਈ ਅਗਲੇ ਗੇੜ ਦੇ ਲਈ ਤਿਆਰ ਆ, ਪਰ ਦੂਜੇ ਪਾਸੇ ਧਮਾਕੇ ਦੀ ਆਵਾਜ਼, ਬਹੁਤ ਹੈਰਾਨ ਕਰ ਦੇਣ ਵਾਲਾ ਮਾਹੌਲ ਹੈ। ਹਾਲਾਤ ਬੇਕਾਬੂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਲਾਈਵ ਦਿਖਾ ਰਹੇ ਹਾਂ। ਸਥਿਤੀ ਬੇਕਾਬੂ ਹੁੰਦੀ ਨਜ਼ਰ ਆ ਰਹੀ ਹੈ ਸ਼ੰਭੂ ਬਾਰਡਰ ਦੇ ਉੱਤੇ। 2 ਦਿਨ 3 ਦਿਨ ਮਾਹੌਲ ਠੀਕ ਰਿਹਾ, ਅੱਜ ਦਿੱਲੀ ਕੂਚ ਜਿਵੇਂ ਕਿਸਾਨ ਕਰਨ ਲੱਗੇ ਤਾਂ ਕਿਸਾਨਾਂ ਦੇ ਉੱਤੇ ਗੋਲੇ ਦਾਗੇ ਗਏ। ਕਿਸਾਨਾਂ ਦੇ ਉੱਤੇ ਹਲੇ ਹੋਰ ਵੀ ਬਲ ਪ੍ਰਯੋਗ ਕੀਤਾ ਜਾ ਸਕਦਾ, ਪਰ ਲੱਖਾਂ ਦੀ ਕਿਸਾਨਾਂ ਦੀ ਗਿਣਤੀ ਸ਼ੰਭੂ ਬਾਰਡਰ ਤੇ ਪਹੁੰਚ ਰਹੀ ਹੈ, ਖਨੌਰੀ ਬਾਰਡਰ ਤੇ ਪਹੁੰਚ ਰਹੀ ਹੈ। ਹਜ਼ਾਰਾਂ ਟਰਾਲੀਆਂ ਪਹੁੰਚ ਗਈਆਂ ਔਰ ਕਿਹਾ ਕਿ ਅਸੀਂ ਦਿੱਲੀ ਕੂਚ ਕਰਨਾ ਹੀ ਕਰਨਾ। ਹਾਲਾਂਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਅੱਗੇ ਵਧਾਉਣਾ ਆ, ਬੈਰੀਗੇਡ ਹਟਾ ਦਿੱਤੇ ਜਾਣ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਪਰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਸ਼ੰਭੂ ਬਾਰਡਰ ਤੇ ਇੰਨੀ ਜ਼ਿਆਦਾ ਫੋਰਸ ਹੈ ਤੁਸੀਂ ਧਮਾਕੇ ਦੇਖੋਗੇ ਤਾਂ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿੱਡੇ ਜ਼ੋਰਦਾਰ ਧਮਾਕੇ ਹੋ ਰਹੇ ਨੇ। ਹਾਲਾਤ ਬਹੁਤ ਜ਼ਿਆਦਾ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਸ਼ੰਭੂ ਬਾਰਡਰ ਤੇ ਹਾਲਾਤ ਬੇਕਾਬੂ ਨੇ ਇਸ ਵਕਤ। ਤਾਂ ਅੱਜ ਦੀ ਦਿੱਲੀ ਜਾਣ ਦੀ ਕਾਲ ਸੀਗੀ, ਤਾਂ ਉਸ ਕਾਲ ਦੇ ਆਧਾਰ ਤੇ ਜਦੋਂ ਕਿਸਾਨ ਅੱਗੇ ਤੁਰੇ ਤਾਂ ਸੀਆਰਪੀਐਫ ਹੋਰ ਫੋਰਸਸ ਜਿਹੜੀਆਂ ਨੇ ਉੱਥੇ ਤੈਨਾਤ ਨੇ ਵੱਖੋ ਵੱਖ ਲੇਅਰ 'ਚ, ਤਾਂ ਉਹਨਾਂ ਨੇ ਸਿੱਧਾ ਗੋਲੇ ਕਿਸਾਨਾਂ ਦੇ ਉੱਤੇ ਦਾਗਣੇ ਸ਼ੁਰੂ ਕਰ ਦਿੱਤੇ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਪਿੱਛੇ ਨੂੰ ਭੱਜੇ, ਕਿਉਂਕਿ ਐਸੀ ਸਥਿਤੀ 'ਚ ਬਹੁਤ ਨੁਕਸਾਨ ਵੀ ਹੋ ਸਕਦਾ ਹੈ। ਹਾਲਾਂਕਿ ਮੀਡੀਆ ਨੂੰ ਵੀ ਜਿਹੜਾ ਹੈ ਉਹ ਮੀਡੀਆ ਨੂੰ ਜਿਹੜਾ ਕਿਹਾ ਗਿਆ ਹੈ ਕਿ ਤੁਸੀਂ ਆਪਣਾ ਬਚਾਅ ਰੱਖਣਾ ਹੈ, ਬੱਚੇ ਔਰਤਾਂ ਨੂੰ ਕਿਹਾ ਗਿਆ ਹੈ ਬਚਾਅ ਰੱਖਣਾ ਹੈ। ਤਾਂ ਹਾਲਾਤ ਇਸ ਵਕਤ ਬੇਕਾਬੂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਹਾਨੂੰ pro punjab tv ਤੇ ਦਿਖਾ ਰਹੇ ਹਾਂ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋ ਰਹੇ ਨੇ। ਕੀ ਕਿਸਾਨਾਂ ਨੂੰ ਰੋਕਿਆ ਜਾਵੇਗਾ? ਕੀ ਸੀਆਰਪੀਐਫ ਗੋਲੇ ਦਾਗਣ ਤੋਂ ਪਿੱਛੇ ਹਟੇਗੀ? ਕਿਉਂਕਿ ਜੇਕਰ ਮੀਟਿੰਗ ਦਾ ਸੱਦਾ ਦੇ ਦਿੱਤਾ ਗਿਆ ਤਾਂ ਹੁਣ ਕਿਸਾਨ ਵੀ ਮੀਟਿੰਗ ਕਰਨਗੇ, ਕਿਸਾਨਾਂ ਨੂੰ ਰੁਕਣਾ ਪੈਣਾ ਹੈ ਜਾਂ ਕਿਸਾਨ ਅੱਗੇ ਵਧਣ ਦੀ ਗੱਲ ਕਰਦੇ ਨੇ, ਤਾਂ ਇਹ ਤਾਂ ਹਲੇ ਕੁਝ ਵੀ ਨਹੀਂ ਕਹਿ ਸਕਦੇ। ਪਰ ਹਲੇ ਜੋ ਮਾਹੌਲ ਹੈ ਉਹ ਬਹੁਤ ਉੱਥੇ ਤਣਾਅਪੂਰਨ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿਵੇਂ ਕਿਸਾਨ ਭੱਜ ਰਹੇ ਨੇ, ਬੱਚੇ, ਬਜ਼ੁਰਗ ਜਿਹੜੇ 90-90 ਸਾਲ ਦੇ ਬਜ਼ੁਰਗ ਅੱਗੇ ਲੱਗੇ ਹੋਏ ਨੇ ਕਿ ਅਸੀਂ ਅੱਗੇ ਪਹਿਲਾਂ ਜਾਵਾਂਗੇ, ਤਾਂ ਉਹਨਾਂ ਨੂੰ ਮੁਸ਼ਕਲ ਵੀ ਆਉਂਦੀ ਹੈ ਕਿ ਅਸੀਂ ਪਿੱਛੇ ਨੂੰ ਕਿਵੇਂ ਆਉਣਾ ਹੈ। ਉਹਨਾਂ ਨੂੰ ਵੀ ਬਹੁਤ ਮੁਸ਼ਕਲ ਆ ਰਹੀ ਹੈ। ਔਰ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਲੈ ਕੇ ਆਏ ਹੋਏ ਨੇ, ਮੋਕਲੇਨ ਲੈ ਕੇ ਆਏ ਹੋਏ ਨੇ, ਪੋਕਲੇਨ ਔਰ ਜੀਸੀਬੀ ਲੈ ਕੇ ਪਹੁੰਚੇ ਹੋਏ ਨੇ। ਕਿਹਾ ਜਾ ਰਿਹਾ ਕਿ ਉਸ ਦੇ ਨਾਲ ਅਸੀਂ 15 ਮਿੰਟ 'ਚ ਬੈਰੀਕੇਡ ਤੋੜ ਦਾਂਗੇ, ਪਰ ਇੱਥੇ ਬਹੁਤ ਮੁਸ਼ਕਲ ਹੈ ਬਾਰਡਰ ਨੂੰ ਟੱਪਣਾ, ਕਿਉਂਕਿ ਉੱਥੇ ਤਾਂ 1 ਮਿੰਟ ਦਾ ਸਾਹ ਲੈਣਾ ਔਖਾ ਹੋਇਆ ਪਿਆ, ਸਰਹੱਦ ਤੇ ਸਾਹ ਲੈਣਾ ਔਖਾ ਹੋਇਆ ਪਿਆ। ਇਹ ਪੰਜਾਬ ਹਰਿਆਣਾ ਦੀ ਸਰਹੱਦ ਹੈ, ਤਾਂ ਸਰਹੱਦ ਤੇ ਹਾਲਾਤ ਇੰਨੇ ਬੇਕਾਬੂ ਹੋ ਚੁੱਕੇ ਨੇ ਜਿਸ ਦਾ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲਾਂਕਿ ਉਸ ਸਾਰੇ ਇਲਾਕੇ 'ਚ ਇੰਟਰਨੈਟ ਬੰਦ ਹੈ, ਪਰ ਬਹੁਤ ਜ਼ਿਆਦਾ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ pro punjab tv ਤੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰ ਦੇ ਵਿੱਚ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਗੋਲੇ ਦਾਗੇ ਜਾ ਰਹੇ ਨੇ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋਏ ਪਏ ਨੇ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਥਰੂ ਗੈਸ ਦੇ ਗੋਲਿਆਂ ਦਾ ਅਚਾਨਕ ਮੀਂਹ ਵਾਰ ਦਿੱਤਾ ਗਿਆ ਹੈ ਫੋਰਸ ਦੇ ਵੱਲੋਂ ਔਰ ਕਿਸੇ ਨੂੰ ਵੀ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਤਾਂ 11 ਵਜੇ ਦੀ ਦਿੱਲੀ ਕੂਚ ਦੀ ਕਾਲ ਸੀਗੀ, ਤਾਂ ਉਸ ਕਾਲ ਤੇ ਜਿਵੇਂ ਕਿਸਾਨ ਅੱਗੇ ਨੂੰ ਤੁਰੇ ਤੇ ਨਾਲ ਹੀ ਕਿਸਾਨਾਂ ਦੇ ਉੱਤੇ ਇਹ ਗੋਲੇ ਦਾਗੇ ਗਏ, ਜਿਸ ਤੋਂ ਬਾਅਦ ਕਿਸਾਨਾਂ ਦੀ ਭੀੜ ਪਿੱਛੇ ਨੂੰ ਭੱਜਦੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ, ਲਾਈਵ ਤਸਵੀਰ ਦਿਖਾ ਰਹੇ ਹਾਂ। ਅਚਾਨਕ ਅੰਦੋਲਨ ਦੀ ਤਸਵੀਰ ਬਦਲ ਗਈ ਹੈ, ਅਚਾਨਕ ਗੋਲੇ ਛੱਡੇ ਗਏ ਨੇ। ਹਾਲਾਂਕਿ ਮੀਟਿੰਗ ਦਾ ਸੱਦਾ ਕੇਂਦਰ ਦੇ ਵੱਲੋਂ ਦਿੱਤਾ ਗਿਆ, ਪਰ ਉੱਥੇ ਮਾਹੌਲ ਜਿਹੜੀ ਆ ਤਣਾਅਪੂਰਨ ਹੋ ਗਿਆ ਹੈ, ਸਥਿਤੀ ਬੇਕਾਬੂ ਹੋ ਗਈ ਹੈ ਅੰਦੋਲਨ ਦੀ। ਤਾਂ ਇਹ ਦੇਖ ਸਕਦੇ ਹੋ ਭੀੜ ਕਾਬੂ ਨਹੀਂ ਆ ਰਹੀ ਹੈ ਔਰ ਫੋਰਸ ਵੀ ਜਿਹੜਾ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡ ਰਹੀ ਹੈ ਔਰ ਹਾਲੇ ਹੋਰ ਵੀ ਬਲ ਪ੍ਰਯੋਗ ਕਰ ਸਕਦੀ ਹੈ ਫੋਰਸ। ਤਾਂ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਜੋ ਛੱਡੇ ਗਏ ਨੇ ਉਹ ਲਾਈਵ ਤੁਹਾਡੇ ਸਾਹਮਣੇ ਹੈ। ਹਾਲਾਤ ਇਸ ਵਕਤ ਸ਼ੰਭੂ ਬਾਰਡਰ ਤੇ ਤਣਾਅਪੂਰਨ ਹੋਏ ਪਏ ਨੇ। ਤੁਸੀਂ ਦੇਖ ਸਕਦੇ ਹੋ ਹਾਲਾਤ ਤਣਾਅਪੂਰਨ ਹੋਏ ਪਏ ਨੇ। ਕਿਸਾਨਾਂ ਦੀ ਭੀੜ ਪਿੱਛੇ ਭੱਜਦੀ ਨਜ਼ਰ ਆਈ ਹੈ ਕਿਉਂਕਿ ਉੱਥੇ ਧੂਆਂ ਧੂਆਂ ਹੋ ਗਿਆ। ਮੌਕੇ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ। ਹਾਲੇ ਹੋਰ ਵੀ ਬਲ ਪੁਲਿਸ ਵਰਤ ਸਕਦੀ ਹੈ, ਸੀਆਰਪੀਐਫ ਵਰਤ ਸਕਦੀ ਹੈ, ਕਿਉਂਕਿ ਹਰਿਆਣਾ ਡੀਜੀਪੀ ਨੇ ਚੇਤਾਵਨੀ ਅਲਰਟ ਕੀਤਾ ਸੀਗਾ ਕਿ ਕੁਝ ਵੀ ਹੋ ਸਕਦਾ ਹੈ, ਬੱਚੇ ਔਰ ਔਰਤਾਂ ਜਿੰਨੀਆਂ ਵੀ ਨੇ ਅੱਗੇ ਨਾ ਆਉਣ, ਤਾਂ ਸਿੱਧੇ ਤੌਰ ਤੇ ਉਸ ਲੈਟਰ ਨੂੰ ਸਾਂਝਾ ਮੈਮੋਰੈਂਡਮ ਪੰਜਾਬ ਸਰਕਾਰ ਨੂੰ ਭੇਜਣਾ। ਇਹ ਸੰਕੇਤ ਸੀਗੇ ਕਿ ਉੱਥੇ ਅੱਜ ਮਾਹੌਲ ਵਿਗੜ ਸਕਦਾ ਹੈ। ਹਾਲਾਂਕਿ ਇੱਕ ਪਾਸੇ ਕੇਂਦਰੀ ਮੰਤਰੀ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਸ਼ਾਂਤੀ ਬਣਾਈ ਰੱਖੋ, ਅਸੀਂ ਮੀਟਿੰਗ ਦੇ ਲਈ ਅਗਲੇ ਗੇੜ ਦੇ ਲਈ ਤਿਆਰ ਆ, ਪਰ ਦੂਜੇ ਪਾਸੇ ਧਮਾਕੇ ਦੀ ਆਵਾਜ਼, ਬਹੁਤ ਹੈਰਾਨ ਕਰ ਦੇਣ ਵਾਲਾ ਮਾਹੌਲ ਹੈ। ਹਾਲਾਤ ਬੇਕਾਬੂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਲਾਈਵ ਦਿਖਾ ਰਹੇ ਹਾਂ। ਸਥਿਤੀ ਬੇਕਾਬੂ ਹੁੰਦੀ ਨਜ਼ਰ ਆ ਰਹੀ ਹੈ ਸ਼ੰਭੂ ਬਾਰਡਰ ਦੇ ਉੱਤੇ। 2 ਦਿਨ 3 ਦਿਨ ਮਾਹੌਲ ਠੀਕ ਰਿਹਾ, ਅੱਜ ਦਿੱਲੀ ਕੂਚ ਜਿਵੇਂ ਕਿਸਾਨ ਕਰਨ ਲੱਗੇ ਤਾਂ ਕਿਸਾਨਾਂ ਦੇ ਉੱਤੇ ਗੋਲੇ ਦਾਗੇ ਗਏ। ਕਿਸਾਨਾਂ ਦੇ ਉੱਤੇ ਹਲੇ ਹੋਰ ਵੀ ਬਲ ਪ੍ਰਯੋਗ ਕੀਤਾ ਜਾ ਸਕਦਾ, ਪਰ ਲੱਖਾਂ ਦੀ ਕਿਸਾਨਾਂ ਦੀ ਗਿਣਤੀ ਸ਼ੰਭੂ ਬਾਰਡਰ ਤੇ ਪਹੁੰਚ ਰਹੀ ਹੈ, ਖਨੌਰੀ ਬਾਰਡਰ ਤੇ ਪਹੁੰਚ ਰਹੀ ਹੈ, ਹਜ਼ਾਰਾਂ ਟਰਾਲੀਆਂ ਪਹੁੰਚ ਗਈਆਂ ਔਰ ਕਿਹਾ ਕਿ ਅਸੀਂ ਦਿੱਲੀ ਕੂਚ ਕਰਨਾ ਹੀ ਕਰਨਾ। ਹਾਲਾਂਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਅੱਗੇ ਵਧਾਉਣਾ ਆ, ਬੈਰੀਗੇਡ ਹਟਾ ਦਿੱਤੇ ਜਾਣ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਪਰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਸ਼ੰਭੂ ਬਾਰਡਰ ਤੇ ਇੰਨੀ ਜ਼ਿਆਦਾ ਫੋਰਸ ਹੈ, ਤੁਸੀਂ ਧਮਾਕੇ ਦੇਖੋਗੇ ਤਾਂ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿੱਡੇ ਜ਼ੋਰਦਾਰ ਧਮਾਕੇ ਹੋ ਰਹੇ ਨੇ। ਹਾਲਾਤ ਬਹੁਤ ਜ਼ਿਆਦਾ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਸ਼ੰਭੂ ਬਾਰਡਰ ਤੇ ਹਾਲਾਤ ਬੇਕਾਬੂ ਨੇ ਇਸ ਵਕਤ। ਤਾਂ ਅੱਜ ਦੀ ਦਿੱਲੀ ਜਾਣ ਦੀ ਕਾਲ ਸੀਗੀ, ਤਾਂ ਉਸ ਕਾਲ ਦੇ ਆਧਾਰ ਤੇ ਜਦੋਂ ਕਿਸਾਨ ਅੱਗੇ ਤੁਰੇ ਤਾਂ ਸੀਆਰਪੀਐਫ ਹੋਰ ਫੋਰਸਸ ਜਿਹੜੀਆਂ ਨੇ ਉੱਥੇ ਤੈਨਾਤ ਨੇ ਵੱਖੋ ਵੱਖ ਲੇਅਰ 'ਚ, ਤਾਂ ਉਹਨਾਂ ਨੇ ਸਿੱਧਾ ਗੋਲੇ ਕਿਸਾਨਾਂ ਦੇ ਉੱਤੇ ਦਾਗਣੇ ਸ਼ੁਰੂ ਕਰ ਦਿੱਤੇ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਪਿੱਛੇ ਨੂੰ ਭੱਜੇ, ਕਿਉਂਕਿ ਐਸੀ ਸਥਿਤੀ 'ਚ ਬਹੁਤ ਨੁਕਸਾਨ ਵੀ ਹੋ ਸਕਦਾ ਹੈ। ਹਾਲਾਂਕਿ ਮੀਡੀਆ ਨੂੰ ਵੀ ਜਿਹੜਾ ਹੈ ਉਹ ਮੀਡੀਆ ਨੂੰ ਜਿਹੜਾ ਕਿਹਾ ਗਿਆ ਹੈ ਕਿ ਤੁਸੀਂ ਆਪਣਾ ਬਚਾਅ ਰੱਖਣਾ ਹੈ, ਬੱਚੇ ਔਰਤਾਂ ਨੂੰ ਕਿਹਾ ਗਿਆ ਹੈ ਬਚਾਅ ਰੱਖਣਾ ਹੈ। ਤਾਂ ਹਾਲਾਤ ਇਸ ਵਕਤ ਬੇਕਾਬੂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਹਾਨੂੰ pro punjab tv ਤੇ ਦਿਖਾ ਰਹੇ ਹਾਂ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋ ਰਹੇ ਨੇ। ਕੀ ਕਿਸਾਨਾਂ ਨੂੰ ਰੋਕਿਆ ਜਾਵੇਗਾ? ਕੀ ਸੀਆਰਪੀਐਫ ਗੋਲੇ ਦਾਗਣ ਤੋਂ ਪਿੱਛੇ ਹਟੇਗੀ? ਕਿਉਂਕਿ ਜੇਕਰ ਮੀਟਿੰਗ ਦਾ ਸੱਦਾ ਦੇ ਦਿੱਤਾ ਗਿਆ ਤਾਂ ਹੁਣ ਕਿਸਾਨ ਵੀ ਮੀਟਿੰਗ ਕਰਨਗੇ, ਕਿਸਾਨਾਂ ਨੂੰ ਰੁਕਣਾ ਪੈਣਾ ਹੈ ਜਾਂ ਕਿਸਾਨ ਅੱਗੇ ਵਧਣ ਦੀ ਗੱਲ ਕਰਦੇ ਨੇ, ਤਾਂ ਇਹ ਤਾਂ ਹਲੇ ਕੁਝ ਵੀ ਨਹੀਂ ਕਹਿ ਸਕਦੇ। ਪਰ ਹਲੇ ਜੋ ਮਾਹੌਲ ਹੈ ਉਹ ਬਹੁਤ ਉੱਥੇ ਤਣਾਅਪੂਰਨ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿਵੇਂ ਕਿਸਾਨ ਭੱਜ ਰਹੇ ਨੇ, ਬੱਚੇ, ਬਜ਼ੁਰਗ ਜਿਹੜੇ 90-90 ਸਾਲ ਦੇ ਬਜ਼ੁਰਗ ਅੱਗੇ ਲੱਗੇ ਹੋਏ ਨੇ ਕਿ ਅਸੀਂ ਅੱਗੇ ਪਹਿਲਾਂ ਜਾਵਾਂਗੇ, ਤਾਂ ਉਹਨਾਂ ਨੂੰ ਮੁਸ਼ਕਲ ਵੀ ਆਉਂਦੀ ਹੈ ਕਿ ਅਸੀਂ ਪਿੱਛੇ ਨੂੰ ਕਿਵੇਂ ਆਉਣਾ ਹੈ। ਉਹਨਾਂ ਨੂੰ ਵੀ ਬਹੁਤ ਮੁਸ਼ਕਲ ਆ ਰਹੀ ਹੈ। ਔਰ ਟਰੈਕਟਰ ਟਰਾਲੀਆਂ ਜਿਹੜੀਆਂ ਲੈ ਕੇ ਆਏ ਹੋਏ ਨੇ, ਮੋਕਲੇਨ ਲੈ ਕੇ ਆਏ ਹੋਏ ਨੇ, ਪੋਕਲੇਨ ਔਰ ਜੇਸੀਬੀ ਲੈ ਕੇ ਪਹੁੰਚੇ ਹੋਏ ਨੇ। ਕਿਹਾ ਜਾ ਰਿਹਾ ਕਿ ਉਸ ਦੇ ਨਾਲ ਅਸੀਂ 15 ਮਿੰਟ 'ਚ ਬੈਰੀਕੇਡ ਤੋੜ ਦਾਂਗੇ, ਪਰ ਇੱਥੇ ਬਹੁਤ ਮੁਸ਼ਕਲ ਹੈ ਬਾਰਡਰ ਨੂੰ ਟੱਪਣਾ, ਕਿਉਂਕਿ ਉੱਥੇ ਤਾਂ 1 ਮਿੰਟ ਦਾ ਸਾਹ ਲੈਣਾ ਔਖਾ ਹੋਇਆ ਪਿਆ, ਸਰਹੱਦ ਤੇ ਸਾਹ ਲੈਣਾ ਔਖਾ ਹੋਇਆ ਪਿਆ। ਇਹ ਪੰਜਾਬ ਹਰਿਆਣਾ ਦੀ ਸਰਹੱਦ ਹੈ, ਤਾਂ ਸਰਹੱਦ ਤੇ ਹਾਲਾਤ ਇੰਨੇ ਬੇਕਾਬੂ ਹੋ ਚੁੱਕੇ ਨੇ ਜਿਸ ਦਾ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲਾਂਕਿ ਉਸ ਸਾਰੇ ਇਲਾਕੇ 'ਚ ਇੰਟਰਨੈਟ ਬੰਦ ਹੈ, ਪਰ ਬਹੁਤ ਜ਼ਿਆਦਾ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ pro punjab tv ਤੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਤਸਵੀਰ, ਕਿਉਂਕਿ ਅਥਰੂ ਗੈਸ ਦੇ ਗੋਲਿਆਂ ਦਾ ਅਚਾਨਕ ਮੀਂਹ ਵਾਰ ਦਿੱਤਾ ਗਿਆ ਹੈ ਫੋਰਸ ਦੇ ਵੱਲੋਂ ਔਰ ਕਿਸੇ ਨੂੰ ਵੀ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਤਾਂ 11 ਵਜੇ ਦੀ ਦਿੱਲੀ ਕੂਚ ਦੀ ਕਾਲ ਸੀਗੀ, ਤਾਂ ਉਸ ਕਾਲ ਤੇ ਜਿਵੇਂ ਕਿਸਾਨ ਅੱਗੇ ਨੂੰ ਤੁਰੇ ਤਾਂ ਨਾਲ ਹੀ ਕਿਸਾਨਾਂ ਦੇ ਉੱਤੇ ਇਹ ਗੋਲੇ ਦਾਗੇ ਗਏ, ਜਿਸ ਤੋਂ ਬਾਅਦ ਕਿਸਾਨਾਂ ਦੀ ਭੀੜ ਪਿੱਛੇ ਨੂੰ ਭੱਜਦੀ ਹੈ, ਕਿਉਂਕਿ ਅਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ, ਲਾਈਵ ਤਸਵੀਰ ਦਿਖਾ ਰਹੇ ਹਾਂ। ਅਚਾਨਕ ਅੰਦੋਲਨ ਦੀ ਤਸਵੀਰ ਬਦਲ ਗਈ ਹੈ, ਅਚਾਨਕ ਗੋਲੇ ਛੱਡੇ ਗਏ ਨੇ। ਹਾਲਾਂਕਿ ਮੀਟਿੰਗ ਦਾ ਸੱਦਾ ਕੇਂਦਰ ਦੇ ਵੱਲੋਂ ਦਿੱਤਾ ਗਿਆ, ਪਰ ਉੱਥੇ ਮਾਹੌਲ ਜਿਹੜੀ ਹੈ ਤਣਾਅਪੂਰਨ ਹੋ ਗਿਆ ਹੈ, ਸਥਿਤੀ ਬੇਕਾਬੂ ਹੋ ਗਈ ਹੈ ਅੰਦੋਲਨ ਦੀ। ਤਾਂ ਇਹ ਦੇਖ ਸਕਦੇ ਹੋ ਭੀੜ ਕਾਬੂ ਨਹੀਂ ਆ ਰਹੀ ਹੈ ਔਰ ਫੋਰਸ ਵੀ ਜਿਹੜਾ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡ ਰਹੀ ਹੈ ਔਰ ਹਾਲੇ ਹੋਰ ਵੀ ਬਲ ਪ੍ਰਯੋਗ ਕਰ ਸਕਦੀ ਹੈ ਫੋਰਸ। ਤਾਂ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਜੋ ਛੱਡੇ ਗਏ ਨੇ ਉਹ ਲਾਈਵ ਤੁਹਾਡੇ ਸਾਹਮਣੇ ਹੈ। ਹਾਲਾਤ ਇਸ ਵਕਤ ਸ਼ੰਭੂ ਬਾਰਡਰ ਤੇ ਤਣਾਅਪੂਰਨ ਹੋਏ ਪਏ ਨੇ।
ਤੁਸੀਂ ਦੇਖ ਸਕਦੇ ਹੋ ਹਾਲਾਤ ਤਣਾਅਪੂਰਨ ਹੋਏ ਪਏ ਨੇ। ਕਿਸਾਨਾਂ ਦੀ ਭੀੜ ਪਿੱਛੇ ਭੱਜਦੀ ਨਜ਼ਰ ਆਈ ਹੈ ਕਿਉਂਕਿ ਉੱਥੇ ਧੂਆਂ ਧੂਆਂ ਹੋ ਗਿਆ। ਮੌਕੇ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ। ਹਾਲੇ ਹੋਰ ਵੀ ਬਲ ਪੁਲਿਸ ਵਰਤ ਸਕਦੀ ਹੈ, ਸੀਆਰਪੀਐਫ ਵਰਤ ਸਕਦੀ ਹੈ, ਕਿਉਂਕਿ ਹਰਿਆਣਾ ਡੀਜੀਪੀ ਨੇ ਚੇਤਾਵਨੀ ਅਲਰਟ ਕੀਤਾ ਸੀਗਾ ਕਿ ਕੁਝ ਵੀ ਹੋ ਸਕਦਾ ਹੈ, ਬੱਚੇ ਔਰ ਔਰਤਾਂ ਜਿੰਨੀਆਂ ਵੀ ਨੇ ਅੱਗੇ ਨਾ ਆਉਣ, ਤਾਂ ਸਿੱਧੇ ਤੌਰ ਤੇ ਉਸ ਲੈਟਰ ਨੂੰ ਸਾਂਝਾ ਮੈਮੋਰੈਂਡਮ ਪੰਜਾਬ ਸਰਕਾਰ ਨੂੰ ਭੇਜਣਾ। ਇਹ ਸੰਕੇਤ ਸੀਗੇ ਕਿ ਉੱਥੇ ਅੱਜ ਮਾਹੌਲ ਵਿਗੜ ਸਕਦਾ ਹੈ। ਹਾਲਾਂਕਿ ਇੱਕ ਪਾਸੇ ਕੇਂਦਰੀ ਮੰਤਰੀ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਸ਼ਾਂਤੀ ਬਣਾਈ ਰੱਖੋ, ਅਸੀਂ ਮੀਟਿੰਗ ਦੇ ਲਈ ਅਗਲੇ ਗੇੜ ਦੇ ਲਈ ਤਿਆਰ ਆ, ਪਰ ਦੂਜੇ ਪਾਸੇ ਧਮਾਕੇ ਦੀ ਆਵਾਜ਼, ਬਹੁਤ ਹੈਰਾਨ ਕਰ ਦੇਣ ਵਾਲਾ ਮਾਹੌਲ ਹੈ। ਹਾਲਾਤ ਬੇਕਾਬੂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਲਾਈਵ ਦਿਖਾ ਰਹੇ ਹਾਂ। ਸਥਿਤੀ ਬੇਕਾਬੂ ਹੁੰਦੀ ਨਜ਼ਰ ਆ ਰਹੀ ਹੈ। ਸ਼ੰਭੂ ਬਾਰਡਰ ਦੇ ਉੱਤੇ 2 ਦਿਨ 3 ਦਿਨ ਮਾਹੌਲ ਠੀਕ ਰਿਹਾ। ਅੱਜ ਦਿੱਲੀ ਕੂਚ ਜਿਵੇਂ ਕਿਸਾਨ ਕਰਨ ਲੱਗੇ ਤਾਂ ਕਿਸਾਨਾਂ ਦੇ ਉੱਤੇ ਗੋਲੇ ਦਾਗੇ ਗਏ। ਕਿਸਾਨਾਂ ਦੇ ਉੱਤੇ ਹਲੇ ਹੋਰ ਵੀ ਬਲ ਪ੍ਰਯੋਗ ਕੀਤਾ ਜਾ ਸਕਦਾ, ਪਰ ਲੱਖਾਂ ਦੀ ਕਿਸਾਨਾਂ ਦੀ ਗਿਣਤੀ ਸ਼ੰਭੂ ਬਾਰਡਰ ਤੇ ਪਹੁੰਚ ਰਹੀ ਹੈ, ਖਨੌਰੀ ਬਾਰਡਰ ਤੇ ਪਹੁੰਚ ਰਹੀ ਹੈ। ਹਜ਼ਾਰਾਂ ਟਰਾਲੀਆਂ ਪਹੁੰਚ ਗਈਆਂ ਔਰ ਕਿਹਾ ਕਿ ਅਸੀਂ ਦਿੱਲੀ ਕੂਚ ਕਰਨਾ ਹੀ ਕਰਨਾ। ਹਾਲਾਂਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਅੱਗੇ ਵਧਾਉਣਾ ਆ, ਬੈਰੀਗੇਡ ਹਟਾ ਦਿੱਤੇ ਜਾਣ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਪਰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਸ਼ੰਭੂ ਬਾਰਡਰ ਤੇ ਇੰਨੀ ਜ਼ਿਆਦਾ ਫੋਰਸ ਹੈ, ਤੁਸੀਂ ਧਮਾਕੇ ਦੇਖੋਗੇ ਤਾਂ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿੱਡੇ ਜ਼ੋਰਦਾਰ ਧਮਾਕੇ ਹੋ ਰਹੇ ਨੇ। ਹਾਲਾਤ ਬਹੁਤ ਜ਼ਿਆਦਾ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਸ਼ੰਭੂ ਬਾਰਡਰ ਤੇ ਹਾਲਾਤ ਬੇਕਾਬੂ ਨੇ ਇਸ ਵਕਤ। ਤਾਂ ਅੱਜ ਦੀ ਦਿੱਲੀ ਜਾਣ ਦੀ ਕਾਲ ਸੀਗੀ, ਤਾਂ ਉਸ ਕਾਲ ਦੇ ਆਧਾਰ ਤੇ ਜਦੋਂ ਕਿਸਾਨ ਅੱਗੇ ਤੁਰੇ ਤਾਂ ਸੀਆਰਪੀਐਫ ਹੋਰ ਫੋਰਸਸ ਜਿਹੜੀਆਂ ਨੇ ਉੱਥੇ ਤੈਨਾਤ ਨੇ ਵੱਖੋ ਵੱਖ ਲੇਅਰ 'ਚ, ਤਾਂ ਉਹਨਾਂ ਨੇ ਸਿੱਧਾ ਗੋਲੇ ਕਿਸਾਨਾਂ ਦੇ ਉੱਤੇ ਦਾਗਣੇ ਸ਼ੁਰੂ ਕਰ ਦਿੱਤੇ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਪਿੱਛੇ ਨੂੰ ਭੱਜੇ, ਕਿਉਂਕਿ ਐਸੀ ਸਥਿਤੀ 'ਚ ਬਹੁਤ ਨੁਕਸਾਨ ਵੀ ਹੋ ਸਕਦਾ ਹੈ। ਹਾਲਾਂਕਿ ਮੀਡੀਆ ਨੂੰ ਵੀ ਜਿਹੜਾ ਹੈ ਉਹ ਮੀਡੀਆ ਨੂੰ ਜਿਹੜਾ ਕਿਹਾ ਗਿਆ ਹੈ ਕਿ ਤੁਸੀਂ ਆਪਣਾ ਬਚਾਅ ਰੱਖਣਾ ਹੈ, ਬੱਚੇ ਔਰਤਾਂ ਨੂੰ ਕਿਹਾ ਗਿਆ ਹੈ ਬਚਾਅ ਰੱਖਣਾ ਹੈ। ਤਾਂ ਹਾਲਾਤ ਇਸ ਵਕਤ ਬੇਕਾਬੂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਹਾਨੂੰ pro punjab tv ਤੇ ਦਿਖਾ ਰਹੇ ਹਾਂ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋ ਰਹੇ ਨੇ। ਕੀ ਕਿਸਾਨਾਂ ਨੂੰ ਰੋਕਿਆ ਜਾਵੇਗਾ? ਕੀ ਸੀਆਰਪੀਐਫ ਗੋਲੇ ਦਾਗਣ ਤੋਂ ਪਿੱਛੇ ਹਟੇਗੀ? ਕਿਉਂਕਿ ਜੇਕਰ ਮੀਟਿੰਗ ਦਾ ਸੱਦਾ ਦੇ ਦਿੱਤਾ ਗਿਆ ਤਾਂ ਹੁਣ ਕਿਸਾਨ ਵੀ ਮੀਟਿੰਗ ਕਰਨਗੇ, ਕਿਸਾਨਾਂ ਨੂੰ ਰੁਕਣਾ ਪੈਣਾ ਹੈ ਜਾਂ ਕਿਸਾਨ ਅੱਗੇ ਵਧਣ ਦੀ ਗੱਲ ਕਰਦੇ ਨੇ, ਤਾਂ ਇਹ ਤਾਂ ਹਲੇ ਕੁਝ ਵੀ ਨਹੀਂ ਕਹਿ ਸਕਦੇ।